21 ਅਗਸਤ ਨੂੰ ਪੁਲਿਸ ਸਟੇਸ਼ਨ ਸਦਰ ਨਕੋਦਰ ਦੇ ਏਰੀਆ ਦੇ ਵਿੱਚ ਇੱਕ ਮਰਡਰ ਰਿਪੋਰਟ ਹੋਇਆ ਸੀ ਕਲਵਿੰਦਰ ਏਲੀਅਸ ਕਿੰਦੀ ਨਾਮ ਦੇ ਇੱਕ ਯੰਗ ਮੁੰਡੇ ਨੂੰ ਕੁਝ ਮੁੰਡੇ ਪਿੱਛਾ ਕਰ ਰਹੇ ਸੀ ਕਾਲਾ ਸੰਗਿਆਂ ਤੋਂ ਕਪੂਰਥਲਾ ਜ਼ਿਲ੍ਹੇ ਤੋਂ ਸਾਡੇ ਜ਼ਿਲ੍ਹੇ ਤੇ ਆ ਗਏ ਉੱਗੀ ਰਾਹੀਂ ਉੱਥੇ ਕੰਗ ਸਾਪੂ ਦੇ ਲਾਗੇ ਇਹਨਾਂ ਨੇ ਉਹਦੇ ਗੋਲੀਆਂ ਮਾਰੀਆਂ ਔਰ ਉੱਥੇ ਅਰਲੀ ਮਾਰਨਿੰਗ ਜਿਹੜਾ ਹੈਗਾ ਇਹ ਮਰਡਰ ਰਿਪੋਰਟ ਹੋਇਆ ਸੀਗਾ ਅਸੀਂ ਪਰਚਾ ਦਰਜ ਕੀਤਾ ਮਰਡਰ ਦਾ ਚਾਰ ਅਕਿਊਜ਼ ਜਿਹੜੇ ਐਸੋਸੀਏਟ ਸੀਗੇ ਇਸ ਕੇਸ ਦੇ ਵਿੱਚ ਉਹ ਅਸੀਂ ਅਰੈਸਟ ਆਲਰੇਡੀ ਕਰ ਲਏ ਸੀ ਪਰ ਜਿਹੜਾ ਮੇਨ ਸ਼ੂਟਰ ਸੀਗਾ ਇਸ ਕੇਸ ਦਾ ਸੁਖਵਿੰਦਰ ਸਿੰਘ ਏਲੀਅਸ ਸੁਖਾ ਕਮਾਂਡੋ ਉਹ ਅਫਸਕਾਉਂਡ ਕਰ ਰਿਹਾ ਸੀ ਤਿੰਨ ਮਹੀਨਿਆਂ ਤੋਂ ਇਹਦੇ ਲਈ ਮੈਡਮ ਜਸਰੂ ਬਾਠ ਨੇ ਸਾਡੇ ਐਸਪੀ ਇਨਵੈਸਟੀਗੇਸ਼ਨ ਉਹਨਾਂ ਦੇ ਥੱਲੇ ਡੀਐਸਪੀ ਡੀਐਸਪੀ ਨਕੋਦਰ ਐਸਐਚਓ ਉਸ सदर ਨਕੋਦਰ ਐਂਡ ਇੰਸਪੈਕਟਰ ਸੀਆਈਏ ਇਹਨਾਂ ਦੀਆਂ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਕਰ ਲੈਣਾ ਨੂੰ ਦੁਪਹਿਰ ਦੇ ਟਾਈਮ ਤਕਰੀਬਨ 12 ਤੋਂ 1 ਵਜੇ ਦੇ ਕਰੀਬ ਸਫਲਤਾ ਮਿਲੀ ਜਦੋਂ ਚੂੜਨ ਕੋਦਰ ਰੋਡ ਤੇ ਇੱਕ ਹਰੀਦੇਵ ਜੀ ਨੇ ਉਹਨਾਂ ਦੀ ਮੋਟਰ ਦੇ ਉੱਪਰ ਅਤਲਾਹ ਮਿਲੀ ਸੀ ਕਿ ਇਹ ਲੁਕਿਆ ਹੋਇਆ ਬੰਦਾ ਜਦੋਂ ਪੁਲਿਸ ਨੇ ਘੇਰਾਬੰਦੀ ਕੀਤੀ ਇਹ ਉੱਪਰ ਚੜ ਗਿਆ ਇਹਨੇ ਉੱਪਰੋਂ ਛਾਲ ਮਾਰਤੀ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਬਟ ਇਹਦੀ ਲੱਤ ਨੂੰ ਫ੍ਰੈਕਚਰ ਹੋ ਗਿਆ ਜਿਹਦੇ ਕਰਕੇ ਭੱਜ ਨਹੀਂ ਸਕਿਆ ਤੇ ਅਲਰਟ ਟੀਮਾਂ ਨੇ ਇਹਨੂੰ ਮੌਕੇ ਤੇ ਦਬੋਚ ਲਿਆ ਇਹਦੇ ਬਾਰੇ ਮੈਂ ਦੱਸਣਾ ਚਾਹੂੰਗਾ ਵੀ ਇਹ ਬੜਾ ਕ੍ਰਿਮੀਨਲ ਕਿਸਮ ਦਾ ਜਿਹੜਾ ਹੈਗਾ ਅਕਿਊਜ਼ਡ ਹੈਗਾ ਸੱਤ ਐਫ ਆਈ ਆਰ ਜਿਹੜੀਆਂ ਆਲਰੇਡੀ ਇਹਦੇ ਉੱਪਰ ਦਰਜ ਨੇ ਜਿਨ੍ਹਾਂ ਦੇ ਵਿੱਚ ਅਸੌਲਟ ਐਂਡ ਰਾਈਟਿੰਗ ਐਂਡ ਕ੍ਰਿਮੀਨਲ ਟ੍ਰੈਸਪਾਸ ਐਂਡ ਡੀ ਪੀ ਐਸ ਐਕਟ ਇਸ ਤਰੀਕੇ ਦੇ ਪਰਚੇ ਇਹਦੇ ਤੇ ਆਲਰੇਡੀ ਦਰਜ ਹੈਗੇ ਸੱਤ ਪਰਚੇ ਇਹਦੇ ਤੇ ਦਰਜ ਸੀ ਜਿਨ੍ਹਾਂ ਦੇ ਵਿੱਚ ਇਹਦੀ ਹੁਣ ਅਰੈਸਟ ਹੋ ਗਈ ਹੈ ਜਿਹੜਾ ਲੇਟੈਸਟ ਮਰਡਰ ਕੇਸ ਹੈਗਾ ਔਰ ਇਸ ਅਰੇਸਟ ਨਾਲ ਇਹ ਜਿਹੜੀ ਮਰਡਰ ਦੀ ਤਫਤੀਸ਼ ਅਸੀਂ ਮੁਕੰਮਲ ਕਰ ਲਈ ਹੈਗੀ ਹੈ ਇਹ 메인 ਸ਼ੂਟਰ ਜਿਹੜਾ ਹੈਗਾ ਇਹਦੇ ਵਿੱਚ ਵਾਂਟਡ ਸੀਗਾ ਹੁਣ ਇਹਨੂੰ ਪੁਲਿਸ ਰੋਮਾਂਡ ਦੇ ਵਿੱਚ ਲੈ ਕੇ ਅਗਲੀ ਤਫਤੀਸ਼ ਵੀ ਤਿੰਨ ਮਹੀਨੇ ਕਿੱਥੇ ਕਿੱਥੇ ਰਿਹਾ ਕਿਹੜੇ ਕਿਹੜੇ ਬੰਦੇ ਇਹਨੂੰ ਜਿਹੜਾ ਹੈਗਾ ਪ੍ਰੋਟੈਕਟ ਕਰਦੇ ਰਹੇ ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਮੈਂ ਤੁਹਾਡੇ ਰਾਹੀਂ ਫਿਰ ਕਹਿਣਾ ਚਾਹੁੰਦਾ ਕ੍ਰਿਮਿਨਲ ਐਲੀਮੈਂਟ ਨੂੰ ਸਾਡੀ ਸਖਤ ਵਾਰਨਿੰਗ ਹੈਗੀ ਹੈ ਜਿਹੜਾ ਬੰਦਾ ਵੀ ਇਦਾਂ ਦਾ ਕੋਈ ਅਨਲਾਫੁਲ ਐਕਟ ਕਰੇਗਾ ਅਸੀਂ ਉਹਦਾ ਪਿੱਛਾ ਨਹੀਂ ਛੱਡਦੇ ਇਹ ਹੁਣ 3 ਮਹੀਨਿਆਂ ਪਿੱਛੋਂ ਅਸੀਂ ਇਸ ਬੰਦੇ ਨੂੰ ਅਰੈਸਟ ਕਰ ਲਿਆ ਹੈਗਾ ਤਾਂ ਕਿ ਜਿਹੜਾ ਹੈਗਾ ਮੁਰਜਮ ਹੈਗਾ ਉਹਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ ਜਾ ਸਕੇ ਧੰਨਵਾਦ